ਜੈ ਗੁਰੂ ਮਹਾਰਾਜ, ਸ੍ਰੀ ਗੁਰੂ ਗੈਗੀ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਬਟਵਾਲ ਏਕਤਾ ਜਿੰਦਾਬਾਦ ਜੀ।
ਉਸੀ ਪਤਾ, ਉਹ ਜੰਦੀ ਨਾ, ਉਹ ਮੱਝ ਤੇ ਤੋਜਾ ਮਗਰ ਜੰਦੀ।
ਇਹ ਸ੍ਰੀ ਗੁਰੂ ਗੈਗੀ ਜੀ ਮਹਾਰਾਜ ਦਾ ਉਹ ਸਥਾਨ ਹੈ ਜਿੱਥੇ ਇਹ ਭੋਰਾ ਸਾਹਿਬ ਆ। ਇੱਥੇ ਇਹਨਾਂ ਦੇ ਭੋਰੇ ਦੇ ਵਿੱਚ ਵਿਰਾਜਮਾਨ ਨੇ ਔਰ ਸੰਤ ਇਹ ਬਰਲਾਕੀ ਰਾਮ ਜੀ ਮਹਾਰਾਜ। ਔਰ ਇਹ ਜੋ ਇਹ ਸਥਾਨ ਹੈ ਜੀ ਸਾਰਾ, ਇਧਰਲੇ ਪਾਸੇ ਰਸੋਈ ਹੈ ਜੀ, ਲੰਗਰ ਹਾਲ। ਇਹ ਆਪਣਾ ਸਾਰੀ ਜਗ੍ਹਾ, ਬਰਾਂਡਾ ਬਣਿਆ ਜੀ। ਤੇ
ਉਨ੍ਹੇਂ ਆਖਿਆ, ਮਹਾਰਾਜ, ਮੈਂ ਨਹੀਂ ਗਈ।
ਇਹ ਆਪਣਾ ਇਹ ਸਥਾਨ ਸ੍ਰੀ ਗੁਰੂ ਗੈਗੀ ਜੀ ਮਹਾਰਾਜ ਦਾ ਜੋ ਮੰਦਿਰ ਬਣਿਆ ਹੋਇਆ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ। ਇਹ ਜਗ੍ਹਾ ਖਾਲੀ ਜਿਹੜੀ ਹੈਗੀ, ਇਹ ਵੀ ਆਪਣੀ ਇਸ ਆਪਣੇ ਆਸ਼ਰਮ ਦੀ ਹੈ ਜੀ। ਇਹ ਉਹ ਜਗ੍ਹਾ ਜਿਹਦੇ ਵਿੱਚ ਅਸੀਂ ਆ ਕੇ ਠਹਿਰਦੇ ਰਹੇ ਜੀ। ਇਹ ਹਾਲ ਹੈ ਜੀ, ਇਹ ਆਪਣੀ ਕੁਟੀਆ ਜੀ, ਸ੍ਰੀ ਗੁਰੂ ਗੈਗੀ ਜੀ ਮਹਾਰਾਜ ਦੇ ਧੂਣਾ ਸਾਹਿਬ। ਇੱਥੇ ਬੈਠਦੇ ਰਹੇ ਨੇ ਸੰਤ ਆਪਣੇ ਸ੍ਰੀ ਗੁਰੂ ਗੈਗੀ ਜੀ ਮਹਾਰਾਜ। ਇਹ ਮਲ੍ਹਾ ਵਾ, ਮਲ੍ਹੇ ਦਾ ਰੂਪ ਹੁਣ ਬੇਰੀ ਬਣ ਗਈ ਹੈ ਜੀ। ਇਹ ਜੋ ਧੂਣਾ ਸਾਹਿਬ ਜੀ ਸ੍ਰੀ ਗੁਰੂ ਗੈਗੀ ਜੀ ਮਹਾਰਾਜ ਜੀ ਦਾ ਬੈਠਦੇ ਰਹੇ ਨੇ ਧੂਣੇ ਦੇ ਉੱਪਰ ਤੇ ਇੱਥੇ ਬੈਠ ਕੇ ਤਪੱਸਿਆ ਕਰਦੇ ਰਹੇ ਨੇ। ਇਹ ਕੁਟੀਆ ਜਿਹੜੀ ਆ ਉਹਨਾਂ ਦੀ ਆ ਬਣੀ ਹੈ ਜੀ। ਧੰਨ ਧੰਨ ਸ੍ਰੀ ਗੁਰੂ ਗੈਗੀ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਬਟਵਾਲ ਏਕਤਾ ਜਿੰਦਾਬਾਦ ਜੀ।